ਫਤਿਹ ਕੋਲ ਆ ਗਏ ਔਰ ਫਤਿਹ ਪੂਰਾ ਓਵਰ ਐਕਸਾਈਟਡ ਹੋਇਆ। ਇੱਕ ਐਕਸਾਈਟਡ ਹੁੰਦਾ, ਇਹ ਓਵਰ ਐਕਸਾਈਟਡ ਹੈ ਇਹ।
ਟੋਪੀ ਕਿੱਧਰ ਜਾ ਰਹੀ ਹੈ ਫਤਿਹ? ਟਾਈਮ 7:45 ਦਾ ਹੋ ਗਿਆ।
ਉਧਰ ਸਾਡਾ ਪਰਨੀਤ।
7:45 ਪਹੁੰਚੇ ਆਪਾਂ।
ਉਹ ਤਾਂ ਚਾਚੇ ਵਲੌਗਿੰਗ ਕਰ ਰਹੇ ਨੇ। ਓਰੇ ਫੱਤੂ। ਖੋਲਿਆ ਕਰੋ ਸਾਡੇ ਵਾਸਤੇ। ਉਹ ਦੇਖੋ ਸਾਰੇ ਬਾਹਰ।
ਠੀਕ ਹੈ। ਉਹ ਤੇਰੇ ਸਦਕੇ ਮੰਮੀ ਵੀ ਪਹੁੰਚ ਗਏ ਨੇ।
ਮੰਮੀ ਤੇ NRI ਵਾਂਗਾ ਹੋਈ ਜੀ।
ਹਾਂ, ਚੜਾਈ ਆ ਮੰਮੀ। ਮੇਰਾ ਬੱਚਾ ਹੈ, ਬੱਚਾ।
ਮੰਮੀ ਨੇ ਤਾਂ ਚੱਪਲ। ਮੈਡਮ, ਪਹਿਲੇ ਇੱਧਰ ਮਿਲੋ। ਹਾਂ, ਪਾਪਾ ਸਾਈਡ ਤੇ।
ਸਾਈਡ ਤੇ।
ਉਹ ਨਹੀਂ ਨਹੀਂ ਪੁੱਤ, ਪਿੰਡਾਂ ਵਾਲੇ ਬਾਬਾ ਅਸੀਂ ਕਿੱਥੋਂ ਉਹ ਕਰ ਲਾਂਗੇ।
ਚੱਲਦੀ ਤਾਂ ਹੈ ਨਹੀਂ।
ਤੇਰੀ।
ਹਾਂਜੀ।
ਮੈਂ ਚਲਾ ਦਾਂ ਮੇਰੀ।
ਬੈਕ ਕਿਵੇਂ ਕਰਦੇ ਆ? ਬਾਬੇ ਬੜੇ ਲੰਗਰ ਪਾਣਾ ਸੀ ਰਾਜੂ।
ਬਸ ਬਸ ਬਸ, ਮੋੜ ਲਿਆ, ਮੋੜ ਲਿਆ।
ਜੱਜ ਸਾਹਿਬ ਆ ਗਏ ਨੇ।
ਆਹ ਜਿੰਜਰ ਸਾਹਿਬ, ਜਿੰਜਰ ਸਾਹਿਬ ਵੀ ਆ।
ਜਿੰਜਰ ਸਾਹਿਬ ਨੇ ਭਾਉ ਕੀ ਡੰਡਿਆ ਵਾ?
ਕੀ ਕਰਦਾ ਵਾ?
ਵਧੀਆ ਬਣ ਗਿਆ, ਹੋਰ ਕੀ ਕਰ ਲਿਆ?
ਮਿਲੇ ਨੀ ਭਾਜੀ ਨੂੰ ਮਿਲ
ਆ ਫਿਰ ਕਮੈਂਟ ਆੜੇ ਸਾਨੂੰ ਨੂੰ ਕਾਹਤੋਂ ਨਹੀਂ ਮਿਲੀ?
ਆ ਮੇਰੇ ਪੁੱਤ ਨੂੰ ਕੈਮਰਾ ਫੜਾ ਲੈ।
ਫੜ ਲੈ। ਸਟਾਈਲ ਬੜੇ, ਸਟਾਈਲ ਬੜੇ।
ਇਹ ਕੋਈ ਮਿਲਿਆ ਜਾ ਰਿਹਾ? ਹੋਰ ਮਿਲਿਆ ਜਾ ਰਿਹਾ ਤੇ।
ਚਲੋ ਚਲੋ, ਅੰਦਰ ਚਲੋ।
ਗੇਟ ਬੰਦ ਕਰੋ।
ਚਲੋ ਸਾਰੇ ਅੰਦਰ ਚਲੋ, ਬਣਾਓ ਲੈਣ। ਭਾਜੀ ਤੇ ਬਦਲ ਹੀ ਗਏ ਉਧਰ ਜਾ ਕੇ ਸਹੁਰੇ ਆਪਣੇ। ਨਾ ਨਾ। ਸਿਮਰਨ, ਇਹ ਐ ਕਾਹਤੋਂ ਆਈ ਜਾਂਦਾ? ਤੁਹਾਡੇ ਫੇਸ ਜੇ ਤੇ ਸਾਫ਼ ਨਹੀਂ ਆਉਂਦੇ ਆ ਦੇ।
ਹਾਂ ਹਾਂ, ਮੰਮੀ ਆ ਨਾਲ ਹੀ ਲੈਂਦੀ।
ਛੁੱਟੀਆਂ ਪੈ ਗਈਆਂ ਸਕੂਲਾਂ 14 ਜਨਵਰੀ ਤੱਕ।
ਹਾਂ, ਉਹਦਾ ਛੁੱਟੀਆਂ ਪੈ ਗਈਆਂ।
14 ਜਨਵਰੀ ਤੱਕ ਹੁਣੇ ਆਇਆ ਨੋਟਿਸ। ਦਮੂ, ਛੁੱਟੀਆਂ ਪੈ ਗਈਆਂ, ਐਕਸਟੈਂਡ ਹੋ ਗਈਆਂ। ਯੈਸ।
14 ਤਰੀਕ ਤੱਕ?
ਹਾਂ।
ਆਪਾਂ
ਆ ਜਾਓ, ਜਾਓ।
ਠੀਕ ਹੈ।
14 ਤੱਕ ਪਈਆਂ ਨੇ। ਹਾਂ।
ਹਾਂ, ਪਾਣੀ ਦੋ।
ਉਹ ਢਾਲਿਆ ਢਾਲਿਆ ਕੁੜਮਣੀ ਨੇ।
ਜਾਣ ਮੇਰੇ ਤੇ ਜ਼ਿਆਦਾ। ਹੋਰ ਸੁਣਾਓ?
ਦੋ ਮੈਂ ਲਿਆਵਾਂ।
ਜਿਵੇਂ ਤੁਸੀਂ ਦੇਖਿਆ, ਪਿੰਡ ਪਹੁੰਚ ਗਏ ਸੀ ਆਪਾਂ ਤੇ ਹੁਣ ਰੋਟੀ ਰੋਟੀ ਖਾ ਰਹੇ ਆਪਾਂ। ਲੂਣ ਘੱਟ ਨਹੀਂ, ਤੂੰ ਲੂਣ ਲਿਆਈ, ਪਾਣੀ ਲਿਆ, ਲੂਣ ਲੈ ਕੇ ਆਈ ਆ। ਬਾਏ ਬਾਏ।
ਮੰਮਾ, ਪਾਣੀ ਲਿਆਓ ਯਾਰ ਉਹਨਾਂ ਵਾਸਤੇ।
ਪਾਣੀ ਧਰਿਆ ਗਰਮ ਆ, ਲੂਣ ਲੈ ਲਾ।
ਗਰਮ ਰੱਖਿਆ ਹੋਇਆ ਗਾਇਸ।
ਸਾਰਿਆਂ ਦਾ ਸਰ ਜਾਣਾ।
ਵਿਚਾਰੇ ਵਾਸਤੇ ਸੇਵਾ ਕਰੀ ਜਾਣੀ ਹੈ।
ਸੇਵਾ ਕਰੀ ਜਾ ਰਹੀ ਵਿਚਾਰਿਆਂ ਵਾਸਤੇ।
ਯਾਰ, ਉੱਥੇ ਤੈਨੂੰ ਸੁਖਮਨ ਬੜਾ ਯਾਦ ਕਰਦਾ ਸੀ ਨੀਤ।
ਹੋਰ ਉਹ ਸੁਖਮਨ ਜੋਤੀ
ਕਿਹੜਾ ਸੁਖਮਣਾ?
ਸੁਖਮਨ।
ਦਾ ਮੁੰਡਾ।
ਬਸ ਫਤਿਹ ਭੁੱਲ ਗਿਆ।
ਬਸ ਉਹ ਵਿਚਾਰਾ ਤੈਨੂੰ ਯਾਦ ਕਰ ਕਰ ਪਾਗਲ ਹੋ ਚੱਲਾ।
ਤੂੰ ਇੱਧਰ ਰੁੱਸੇ ਗਿਆ।
ਹੁਣ ਮੈਂ ਕੀ ਕਰਦਾ? ਮੈਂ ਕੀ ਹੁਣ ਬੱਸਾਂ ਤੇ ਚੜ ਕੇ ਆਵਾਂ?
ਬੱਸਾਂ ਤੇ ਚੜ ਕੇ ਆਵਾਂ।
ਮੰਮਾ ਨਾਲ ਕੋਲ ਆਇਆ ਰਸੋਈ ਚ।
ਆ ਦੇ ਗੱਡੀ ਦੀ ਚਾਬੀ ਕਿੱਥੇ ਟੰਗੀ ਹੋਈ ਹੈ?
ਨਾ ਮਿੱਠਿਆ ਨਾ।
ਨੀਤ ਆ ਗਈ।
ਦੇਖੋ ਹਨਾ, ਪੂਰਾ ਭਰਿਆ ਪਿਆ ਸੀ, ਖਾਲੀ ਕਰਤਾ ਬਿਲਕੁਲ ਹੀ, ਇੱਕ ਦੋ ਪੀਸ ਹੀ ਰਹਿ ਗਏ। ਯਾਰ ਐਂ ਰੱਖਿਆ ਕਰੋ ਨਾ, ਦੇਖੋ ਕਿੰਨੀ ਫਰੈਸ਼ ਫਰੈਸ਼ ਲੱਗਦੀ ਹੈ ਰਸੋਈ।
ਬਿੱਲ ਵੀ ਫਰੈਸ਼ ਫਰੈਸ਼ ਹੀ ਆਉਣਾ ਫਿਰ।
ਕੋਈ ਨਾ। ਹਾਂਜੀ।
ਗੱਡੀ ਲੌਕ ਕਰ ਰਹੀ ਸੀ।
ਅੱਛਾ ਠੀਕ।
ਜੇ ਕੋਈ ਚੋਰੀ ਕਰਕੇ ਲੈ ਜਾਣ ਗੱਡੀ ਚੋਂ ਕੋਈ ਗਾਇਸ, ਜੇ ਕੋਈ ਚੋਰੀ ਕਰਕੇ ਲੈ ਜਾਣ ਗੱਡੀ ਚੋਂ, ਫੇਰ ਕੁਛ ਨਹੀਂ।
ਮੋਏ।
ਤੇ ਲਓ ਜੀ, ਅਸੀਂ ਆ ਗਏ ਸੀ
ਮੋਏ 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 ਮੋਏ।
ਅੱਜ। ਤੇ ਇੱਧਰ ਦੇਖੋ, ਇੱਧਰ ਬ੍ਰੇਕਫਾਸਟ ਹੋ ਰਿਹਾ।
ਮੰਮਾ,
ਮੰਮਾ ਮੈਨੂੰ ਵੀ ਲਿਆ।
ਮੇਰੀ ਖਾ ਲੈ, ਮੇਰੀ ਖਾ ਲੈ, ਮੇਰੀ ਖਾ ਲੈ।
ਮੈਂ ਰੋਟੀ ਕਿਹਾ ਪ੍ਰਨੀਤ ਨੂੰ, ਕਹਿੰਦਾ ਨਹੀਂ ਮੈਂ ਖਾਣੀ ਨਹੀਂ। ਤੇ ਇੱਧਰ ਬੁਟੀਕ ਵਾਲੇ ਕਮਰੇ 'ਚ ਬੈਠੇ, ਕਿਤੇ ਸੂਟਾਂ ਨੂੰ ਦਾਗ ਨਾ ਲਾ ਦਿਓ, ਮੰਮਾ ਨੇ ਗੁੱਸੇ ਹੋਣਾ ਜੇ।
ਮੰਮਾ, ਮੰਮਾ ਜੀ, ਦੀਦੀ ਦੀ ਮੋਏ ਮੋਏ ਹੋ ਗਈ।
ਓਏ ਆ ਸੂਟ ਪਿੱਛੇ ਕਰੋ, ਦਾਗ ਲੱਗ ਜੇ ਕਿਤੇ।
ਪਰੇ ਕਰ।
ਰੁਕ ਜਾ, ਮੈਂ ਮੇਰੇ ਹੱਥ ਤੇਲ ਆਏ, ਤੁਸੀਂ ਕਰੋ।
ਪਿੱਛੇ ਕਰੋ ਪੁੱਤ, ਪਿੱਛੇ ਕਰੋ। ਮੇਰੇ ਆਪ ਤੇਲ ਵਾਲੇ ਮੈਂ ਲਿਆਉਂਦੀ ਪਈ ਆ। ਪਿੱਛੇ ਕਰੋ ਇਹਨਾਂ ਨੂੰ ਚੱਕ ਕੇ, ਹੱਥ ਸਾਫ਼ ਕਰਕੇ।
ਮੈਂ ਆਪਣੇ ਪੁੰਕੇ, ਮੈਂ
ਆ ਨਹੀਂ ਰੁਕ, ਬੈਸ ਬਸ ਰਹਿ।
ਇਸ ਕਮਰੇ 'ਚ ਪਤਾ ਨਹੀਂ ਇਹਨਾਂ ਨੂੰ ਕੀ ਮਿਲਦਾ ਬੈਠਣ ਨੂੰ।
ਹੱਥ ਪੁੰਕੇ।
ਉਹ ਯਾਰ ਉਹ ਵਾਲਾ ਫਸਟ ਵਾਲਾ ਰੂਮ ਵੀ ਬੁੱਕ ਹੈ, ਸੈਕਿੰਡ ਵਾਲਾ ਵੀ ਬੁੱਕ ਹੈ, ਥਰਡ ਵੀ, ਥਰਡ ਚ ਨਾਨੀ ਮਾਮੂ ਨਾਲ ਗੱਲਾਂ ਕਰ
ਹੂੰ
ਇਹ ਨਹੀਂ, ਅੱਛਾ ਨਹੀਂ ਆ।
ਰਹੇ ਆ। ਆਹ ਇੱਕ ਬਚਿਆ ਪਿਆ।
ਚਲੋ ਕੋਈ ਨਾ।
ਮੈਂ
ਤੇ ਉੱਧਰ ਬਣਦੀ ਪਈ ਹੈ ਰੋਟੀ। ਰੋਟੀ ਲਿਆਵਾਂ?
ਕੌਣ ਰਹਿ ਗਿਆ?
ਇੱਕ
ਪ੍ਰਧਾਨ ਰੋਟੀ ਪ੍ਰਧਾਨ ਦਾ ਟਾਈਮ ਬਸ ਕਰ ਗਿਆ।
ਇੱਕ ਕਿੰਨੀਆਂ ਨੇ? ਦੋ, ਇੱਕ ਹੈ ਤੇ ਇੱਕ ਮੈਂ ਕਿਹਨੂੰ ਕਿਹਨੂੰ ਦੇਵਾਂ?
ਇੱਕ ਫੜਾ ਕੇ ਆਈ।
ਆਇਆ ਪ੍ਰਨੀਤ, ਹੁਣ ਕਿੱਧਰ ਭੱਜ ਗਿਆ? ਲਓ ਬਈ, ਇੱਕ ਰੋਟੀ ਲਓ ਹੋਰ। ਆ ਲੈ ਪ੍ਰਨੀਤ ਦੀ ਰੱਖ ਲਓ।
इसको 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 इसको।
ਦਮਨ, ਹੋਰ ਲੈਣੀ ਤੁਸੀਂ ਬੱਚੇ?
ਮੈਂ ਪਰਨੀਤ ਦੀ ਰੱਖ ਦੋ।
ਚਲੋ ਮੈਂ ਖਾ ਲਾਂ ਹੁਣ। ਪ੍ਰਨੀਤ, ਤੇਰੀ ਰੋਟੀ ਰੱਖਤੀ ਪੁੱਤ। ਚਲੋ
ਇਹ ਖਾਣ ਸਬਜ਼ੀ ਲੈਣ ਨਾਲ
ਲਿਆ ਹੁਣ ਮੈਨੂੰ ਦੇ। ਆ ਲੈ ਫੜ। ਪ੍ਰਨੀਤ ਨੂੰ ਦੇ ਆਈ ਆ ਮੈਂ। ਸਬਜ਼ੀ ਲੈਣੀ ਨਾਲ?
ਸਬਜ਼ੀ ਵਾਲਾ
ਹਾਂ, ਮੈਂ ਸਬਜ਼ੀ ਲੈਣੀ ਹੈ।
ਹੈਂ, ਲੈਣੀ ਆ?
ਬੇਬੀ।
ਪਿੱਛੇ ਜਿਹੜੇ ਬੈਗ ਰੱਖਿਆ ਨਾ, ਉੱਥੇ ਦੇਖੋ।
ਦੇਖ ਬੜੇ ਦੇਖ।
ਡਿੱਗੀ ਖੋਲੋ ਨਾ।
ਮੈਂ ਖੋਲਦੀ ਆ।
ਕੀ ਲੱਗ ਰਿਹਾ?
ਨੀਚੇ ਬਟਨ ਜਿਹਾ ਲੱਗਿਆ, ਪ੍ਰੈਸ ਕਰੋ ਉਹਨੂੰ, ਛੱਡੋ।
ਉਹ ਮੈਨੂੰ ਆਉਂਦਾ, ਮੈਨੂੰ ਆਉਂਦਾ।
ਹੂੰ ਹੂੰ ਹੂੰ
ਮੇਰਾ ਚਾਰਜਰ।
ਤੁਹਾਡਾ ਚਾਰਜਰ ਵੀ ਇੱਥੇ ਹੀ ਹੈ, ਮੈਂ ਤਾਂ ਹੀ ਕਹਿ ਰਹੀ
ਇਹ ਚ ਪਿਆ, ਇਹ ਚ, ਇਹਦੇ ਚ।
ਅਬੇ ਆ ਕਿੱਦਾਂ ਗੁੱਡਾ ਉਹ? ਅੱਛਾ, ਨੀਤ ਹੈ।
ਓਏ ਤੂੰ ਰੱਖ ਦੇ ਯਾਰ।
ਆਹ ਤਾਂ ਹੈਗਾ, ਅਡਾਪਟਰ ਹੈ ਨਹੀਂ।
ਉਹ ਡਾਕਟਰ ਬਲੈਕ ਰੰਗ ਦਾ ਲੱਗਾ ਹੋਇਆ ਆਈਫੋਨ ਦੇ ਚਾਰਜਰ ਨੂੰ।
ਅਰੇ ਪਾਵਰ ਬੈਂਕ ਹੋ ਗਿਆ, ਆ ਹੋ ਗਿਆ ਪਾਪਾ ਦਾ ਚਾਰਜਰ, ਤੇ ਮੇਰਾ ਅਡਾਪਟਰ ਕਿੱਥੇ ਆ? ਮੇਰਾ ਪਰਸ ਕਿੱਥੇ ਆ?
ਉਹ ਪਿਆ ਅੱਗੇ।
ਪਰਸ ਦੇਖਿਓ।
ਇਹ ਸਾਰਾ ਪਰਸ ਚ ਪਾ ਲਾ।
ਹਾਂ, ਪਰਸ ਦੇਖਿਓ ਤੁਸੀਂ ਜਾ ਕੇ।
ਮੈਂ ਬਸ ਦੇ।
ਮੈਂ ਅਡਾਪਟਰ ਚ ਲੱਭ ਕੇ ਆਈ ਹਾਂ ਅੰਦਰ।
ਤੇ ਹੁਣ ਚੱਲੇ ਆ ਗਾਇਜ਼ ਅਸੀਂ ਵਾਪਸ।
ਓਏ ਉਹ ਪਤੰਗ ਪਾੜ ਕੇ।
ਨਹੀਂ, ਨਹੀਂ ਪੜ ਗਏ, ਨਹੀਂ ਪੜ ਗਏ।
ਨਹੀਂ, ਬਸ ਬਸ, ਠੀਕ ਹੈ, ਠੀਕ ਹੈ, ਐਂ ਰਹਿਣ ਦੋ, ਐਂ ਰਹਿਣ ਦਿਓ।
ਹਾਂ, ਐਂ ਹੀ ਰਹਿੰਦੇ।
ਮਿਲ ਗਿਆ ਪੁੱਤ?
ਹੁਣ ਨਾ ਖੋਲਿਓ।
ਮਿਲ ਗਿਆ, ਚਲੋ ਠੀਕ ਹੈ।
ਦੰਪੂ, ਦੰਪੂ,
ਦੰਬੂ ਮਿਲ ਗਿਆ, ਦੰਬੂ ਦੰਪੂ।
ਦੰਪੂ, ਉਹ ਖੜੀ ਹੈ। ਦਮਨ ਮਿਲ ਗਿਆ।
ਉਹਨੇ ਕੁੜੀ ਨਾਲ ਆਖਿਆ, ਵਿਚਾਰ ਨੇ ਕਹਿਣਾ ਮੈਂ ਕੱਲੀ ਰਹਿ ਗਈ।
ਨੀਤ ਵੀਰੇ, ਵੀਰੇ, ਤੂੰ ਕਾਈਟ ਚਲਾਏਗਾ?
ਸਿਮਰਨ ਨੇ।
ਹੋਰ
ਤੂੰ ਵੀ ਚੱਲੇਗਾ?
ਚਲੋ ਚਲੋ, ਆ ਤੇਰਾ ਅੱਗੇ ਦੇ
ਲੈ।
ਮੰਮਾ, ਮੈਨੂੰ ਵੀ ਕਾਈਟ।
ਆ ਕੀ ਲਾ ਰੱਖਿਆ ਅੱਗੇ?
ਮੈਨੂੰ ਵੀ ਪਤੰਗ ਪਾਇਆ ਜਾਂਦਾ ਮੇਰੇ ਦੂਜੀ ਖੁਦ ਚੜਾਊਗਾ।
ਲੈ।
ਅੱਛਾ, ਕਿਉਂ?
ਓਏ ਆਪਦੇ ਤਾਂ ਹੈ ਦਮਨ, ਦਮਨ ਦੇਖੀ, ਆਪਦੇ ਨੇ ਕਿਤੇ ਉੱਥੇ ਫਸਾਇਆ ਸੀ, ਕਿਤੇ ਕਿਤੇ ਫਸਾਇਆ ਸੀ।
ਮੇਰਾ ਖੁਦ ਕੰਮ
ਪਰੇ ਹੋ ਜਾ, ਪਰੇ ਹੋ ਜਾ, ਪਰੇ ਹੋ ਜਾ।
ਲੋ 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 ਲੋ। ਅਬੇ ਰੁਕ ਜਾ, ਮੈਂ ਵੀ।
ਇਹ ਕਲਾਸਾਂ ਤੋਂ ਵੀ ਭੱਜਣ ਡਿਆ ਇਹ।
ਹਾਂ।
ਹਾਂ, ਫਰੀ ਹੈ।
ਠੀਕ ਹੈ, ਤੁਸੀਂ ਮੈਨੂੰ ਛੱਡ ਜਾਓ, ਮਾਸੀ ਹੁਣੀ ਮੈਨੂੰ ਲੈ ਜਾਣਗੇ
ਆਂਡੇ ਨੂੰ ਲੈ ਗਿਆ ਸੀ ਉਹ ਕੱਲਿਆਂ ਦਾ।
ਕਿੱਥੇ?
ਗੁਰਮਨ ਦੇ ਘਰ ਤੋਂ। ਨਹੀਂ, ਐ ਨਹੀਂ ਮਾਰਦੇ।
ਪਾਪਾ ਕੋ ਟਾਈਮ ਹੈ ਨਹੀਂ, ਆਫਿਸ ਦਾ ਕੰਮ ਹੈ।
ਚੱਲ ਕਰ।
ਚਲੋ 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 ਚਲੋ।
ਉਹ ਉਧਰ ਦੇਖੋ।
ਹਾਏ, ਠੰਡ ਚ ਉਹ ਉੱਪਰ ਨਿਕਲ ਗਿਆ, ਕਿੱਧਰ ਦੀ ਇਹਨੂੰ ਗਰਮੀ ਚੜੀ।
ਗਰਮੀ ਚੜੀ ਬਹੁਤ ਹੈ।
ਬਹੁਤ ਗਰਮੀ ਚੜੀ।
ਅੱਬੇ
ਦਮ ਪਰੇ ਹੋਇਆ ਇਹ ਆ।
ਪਰ ਪਾਪਾ ਟਾਰਜਨ ਬਣਾ ਦੇਣੀ ਪਾਪਾ ਨੇ।
ਜਾਂਦੇ ਜਾ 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 ਜਾ।
ਲਓ ਜੀ, ਸਾਡੀ ਸਾਰੀ ਪਿੱਛੇ ਬੈਠੀ, ਸਾਡੀ ਸਾਰੀ ਬੱਚਾ ਪਾਰਟੀ ਪਿੱਛੇ ਬੈਠੀ ਹੈ ਤੇ ਸਾਰੀ ਸੰਗਰੂਰ ਪਹੁੰਚ ਰਹੀ ਉਹੀ ਬਿਨਾਂ ਵਜ੍ਹਾ ਹੀ, ਨਾ ਕੋਈ ਗੱਲ ਨਾ ਬਾਤ। ਤੇ ਮੈਂ ਤੇ ਅਮਨ ਨੇ ਜਾਣਾ ਸੀ ਕਿਤੇ ਕੰਮ ਕਾਰੀਗਰ ਦੇ, ਤੇ ਇਹ ਨਾਲ ਉਹੀ ਆ ਗਏ ਨੇ, ਤੇ ਅਮਨ ਤੇ ਕੁਲਵਿੰਦਰ ਪਿੱਛੋਂ ਆਉਣਗੇ, ਅਸੀਂ ਉਹਨਾਂ ਨਾਲ ਸ਼ਾਮ ਨੂੰ ਵਾਪਸ ਆ ਜਾਂਗੇ। ਤੇ ਕੁਝ ਬੰਦੇ ਐਵੇਂ ਦੇ ਨੇ ਜਿਹੜੇ
ਇੱਧਰ ਇੱਧਰ ਮੈਂ ਗਲਤੀ ਨਾਲ ਗੋਟ ਤੇ ਕੋਟ ਪਾ ਲਿਆ।
ਆਹ ਦੇਖ ਲਓ, ਆਫਿਸ ਦੇ ਕੰਮ 'ਚ ਬਿਜ਼ੀ, ਉਹਦੇ ਉੱਤੇ ਹੀ ਕੋਟ ਪਾ ਲਿਆ। ਤੇ ਇੱਕ ਬੰਦਾ ਇਹੋ ਜਿਹਾ, ਉਹ ਕਹਿੰਦਾ ਮੈਂ ਸ਼ਾਮ ਨੂੰ ਵਾਪਸ ਨਹੀਂ ਆਉਣਾ, ਮੈਂ ਸੰਗਰੂਰ ਹੀ ਰਹਿਣਾ। ਤੇ ਦੱਸੋ ਉਹ ਬੰਦੇ ਦਾ ਕੀ ਕੀਤਾ ਜਾਏ? ਉਹ ਜਿਹੜਾ ਪਿੱਛੇ ਦੇਖੋ ਹਾਲ ਇਹਦਾ, ਐਂ ਹੀ ਬੈਠਾ ਸੀ ਘਰੋਂ ਤੇ ਐਂ ਹੀ ਭੱਜ ਆਇਆ ਹੈ। ਫਤਿਹ, ਕੁਝ ਕਹਿਣਾ ਚਾਹੋਗੇ?
ਜੀ। ਨੋ।
ਨਾਓ। ਇਹ ਪੂਰਾ ਖੁਸ਼ ਹੈ ਕਿ ਮੈਂ ਉੱਥੇ ਜਾ ਕੇ ਪਤੰਗ ਚੜਾਣੇ ਨੇ। ਬਾਕੀ ਉੱਥੇ ਜਾ ਕੇ ਮੈਂ ਕਰਦੀ ਤੁਹਾਡੀ ਸੇਵਾ, ਚੱਲੋ ਤਾਂ ਸਹੀ।
ਪੰਜੀ ਦਾ ਹੈ ਖੁੱਲੇ ਥੋੜਾ ਜਿਹਾ ਹੋਇਆ।
ਲੋ ਜੀ, ਸਵੇਰੇ ਅਸੀਂ ਗਏ ਸੀ ਜਿਹੜੇ ਕੰਮ ਉਹ ਕਰ ਆਏ, ਉਸ ਤੋਂ ਬਾਅਦ ਪਿੰਡੋਂ ਵੀ ਅਸੀਂ ਵਾਪਸ ਆ ਗਏ ਤੇ ਉਸ ਤੋਂ ਬਾਅਦ ਵਲੌਗ ਨਹੀਂ ਸ਼ੂਟ ਕੀਤਾ। ਤੇ ਹੁਣ ਟਾਈਮ ਹੋ ਗਿਆ ਜੀ ਰਾਤ ਦਾ, ਤੇ ਇੱਧਰ ਆਪਾਂ ਸਾਗ ਨੂੰ ਲਾਉਣ ਲੱਗੇ ਆ ਤੜਕਾ, ਤੇ ਇੱਧਰ ਦਮਨ ਮੇਰੀ ਕਰ ਰਹੀ ਹੈ ਹੈਲਪ, ਆਟਾ ਗੁੰਨਣ ਲੱਗੀ ਹੈ। ਹਾਏ,
Pro, pro.
ਤੇ ਸਿਮਰਨ ਪਿੰਡ ਆ ਤੇ ਪ੍ਰਨੀਤ ਸਾਡੇ ਕੋਲ ਆ। ਪ੍ਰਨੀਤ ਤੁਹਾਨੂੰ ਮੈਂ ਦਿਖਾਨੀ ਆ।
ਹੈਲੋ।
ਹੈਲੋ। ਤੇ ਫਤਿਹ ਵੀ ਆਇਆ ਸੀ ਤੇ ਫਤਿਹ ਨਾ ਪਤਾ ਨਹੀਂ ਕਿਹੜੇ ਚੱਕਰਾਂ 'ਚ ਚਲਾ ਗਿਆ, ਕਹਿੰਦਾ ਦੀਦੀ ਉੱਥੇ ਆ, ਮੈਂ ਦੀਦੀ ਨਾਲ ਇੰਜੋਏ ਕਰੂੰਗਾ, ਪ੍ਰਨੀਤ ਤੂੰ ਇੱਥੇ ਰਹਿ। ਤੇ ਹੁਣ ਜੀ ਇੱਧਰ ਇੱਕ ਮਿੰਟ, ਕਾਫੀ ਦਿਨਾਂ ਬਾਅਦ ਘਰੇ ਆ ਕੇ ਨਾ ਸਾਰਾ ਕੁਝ ਉਲਝਿਆ ਫੁਲਝਿਆ ਪਿਆ, ਸਫਾਈਆਂ ਕਰਨ ਵਾਲੀਆਂ ਪਈਆਂ। ਜਿਵੇਂ ਤੁਸੀਂ ਪਿਛਲੇ ਵਲੌਗਾਂ ਦੇ ਵਿੱਚ ਦੇਖਿਆ ਸੀ, ਕਾਹਲੀ ਕਾਹਲੀ ਚਲੇ ਗਏ ਸੀ। ਤੇ ਹੁਣ ਸਵੇਰੇ ਜਿਹੜਾ ਸਾਡਾ ਸਫਾਈ ਅਭਿਆਨ ਚੱਲੇਗਾ, ਸਵੇਰੇ ਸਾਰੀਆਂ ਸਫਾਈਆਂ ਸਫੂਈਆਂ ਕਰਾਂਗੇ ਤੇ ਜਿਹੜੇ ਕੰਮ ਰਹਿੰਦੇ ਨੇ ਉਹ ਵੀ ਕਰਾਂਗੇ। ਮੈਂ ਘਿਓ ਕੱਢਣਾ ਸੀ ਦੇਸੀ, ਥੋੜਾ ਜਿਹਾ ਹੈਗਾ ਸਾਗ 'ਚ। ਹੁਣ ਇੱਧਰ ਆਪਾਂ ਪਿਆਜ਼ ਪੂਜ ਕੱਟ ਲੈਣੇ। ਇਹ ਕੱਲ ਪਰਸੋਂ ਦੇ ਆਏ ਪਤੰਗ ਹੀ ਚੜਾ ਚੜਾ ਕਮਲੇ ਹੋ ਚੱਲੇ ਨੇ। ਮੇਰੀ ਗੱਲ ਸੁਣ, ਅਸੀਂ ਚੱਲੇ ਆ, ਫਿਰ ਧਿਆਨ ਨਾਲ ਰਿਓ। ਸਿੰਮੂ ਵੀ ਚੱਲੀ, ਧਿਆਨ ਰੱਖੀ ਪੁੱਤ।
ਛੋਟੇ ਵੀਰ ਨਾਲ ਲੜਾਈ ਨਾ ਕਰੀ।
ਅਮਨ ਨੇ ਆਖਿਆ ਦੇਖੋ ਮੰਗ ਕੇ ਕੋਟ ਪਾਇਆ ਅੱਜ।
ਅਮਨ ਦੇ ਕਰਮਾਂ ਚ
ਆਲਨ ਦੇ ਦਮ ਆ ਗਿਆ ਦਮਨ, ਚਲੋ। ਮੈਨੂੰ ਅੱਜ ਫੇਰ ਟਿਊਸ਼ਨ ਛੱਡਣ ਚੱਲਿਆ ਗੱਡੀ ਤੇ ਹੈ। ਚਲੋ ਚਲੋ, ਬੈਗ ਹੀ ਲੈ ਕੇ ਜਾਣੀ। ਅਮਨ ਨਾਲ ਵੀਡੀਓ ਐਡਿਟ ਕਰਨ ਦੀ, ਇੰਨਾ ਬਿਜੀ ਸ਼ਡਿਊਲ ਹੈ ਨਾ, ਦਿਲ ਤੁਰਦੇ ਤੁਰਦੇ ਵੀਡੀਓ ਐਡਿਟ। ਸੁਣਦਾ ਪਿਆ ਹੀ ਕੁਛ? ਸੁਣਦਾ ਪਿਆ ਹੀ ਕੁਛ?
ਨਾ ਸੁਣਨ ਤੁਹਾਡੇ ਵਿਊਵਰਸ ਤਾਂ ਸੁਣ ਜਾਏਗਾ ਨਾ ਕੀ ਪਾਇਆ।
ਆਹੋ।
ਮੈਨੂੰ ਤਾਂ ਟੋਪੀ ਨਹੀਂ ਲਈ ਸੀ।
ਹਾਏ ਦਮਨ ਆਉਂਦੇ ਆ ਸਕੂਟੀ?
ਆਂਦੇ ਵੀ ਗੱਡੀ ਚ।
ਆਹੋ, ਤੈਨੂੰ ਪਤਾ ਗੱਡੀ ਤੇ ਆਉਣਾ ਆਉਂਦੇ ਆ।
ਤੈਨੂੰ ਮੌਸਮ ਪਿੰਡੋਂ ਆਈ ਸੰਗਰੂਰ ਦੇ ਛੱਡਣ ਆਉਂਦੇ ਟਿਊਸ਼ਨ ਤੇ।
ਹਾਂ, ਐਡਾ ਕੀ ਫਾਹ ਪਿਆ।
ਚਲੋ ਐਡਾ ਹੁਣ ਕਿ ਲੱਦੂ ਦਾ ਚਿਰਾਗ ਲੱਭ ਗਿਆ।
ਚੱਲ ਵਿਚਾਲੇ ਵੜ। ਅਮਨ ਹੁਣ ਪਾਰਟੀ ਮੰਗਣ ਗਈ। ਦਿੱਤੀ ਨੀ ਪਾਰਟੀ ਤੈਨੂੰ ਉਹਨੇ ਹੈ?
ਦਵਾਂਗੇ, ਕੋਈ ਗੱਲ ਨਹੀਂ।
ਅਮਨ ਕਹਿੰਦੀ ਥਾਰ ਲਈ ਤੁਸੀਂ, ਮੈਨੂੰ ਪਾਰਟੀ ਦਿਓ ਹੈ।
ਹੁਣ ਦੁਕਾਨ ਤੋਂ ਬਾਹਰ ਆ ਗਏ ਨਾ, ਦੁਕਾਨ ਦੇ ਅੰਦਰ ਜੀ ਦੱਸਦਾ ਮੈਂ ਫਿਰ।
ਹਾਂ, ਤੂੰ ਅੰਦਰ ਦੱਸਦਾ ਫੇਰ ਤਾਂ ਗੱਲ ਬਣਦੀ ਹੈ ਨਾ। ਇਹ ਜਿਹੜਾ ਏਰੀਆ ਨਾ, ਇਹ ਸੰਗਰੂਰ ਦੀ ਕਰੀਮ ਹੈ ਇਹ।
ਹਾਂ ਹਾਂ।
ਕੁਲਵਿੰਦਰ ਹੋਰੀ ਲੈ ਰਹੇ ਨੇ ਪਕੌੜੇ, ਠੰਡ ਕਰਕੇ ਪਕੌੜੇ ਖਾਣੇ ਨੇ। ਤੂੰ ਵੀ ਖਾਣੇ ਨੇ? ਨਹੀਂ ਖਾਣੇ? ਲੈ ਆਓ ਲੈ ਆਓ ਫਟਾਫਟ, ਇਹ ਬੜੇ ਫੇਮਸ ਨੇ ਪਕੌੜੇ ਉਰੇ। ਇੱਧਰ ਖੜੇ ਆ ਬਾਜ਼ਾਰ ਚ ਆਪਾਂ। ਲੈ ਲਈ 1000 ਰੁਪਈਆ ਕਦੋਂ ਫੜਾ ਕੇ ਆਈ ਉਹਨੂੰ?
ਨਹੀਂ, ਮੈਂ ਬੰਦਾ ਖੁੱਲੇ ਨਾ ਹੋਣ ਕਿਤੇ ਫਿਰ ਬੁਰਾ ਲੱਗਦਾ।
ਗੱਡੀ ਚੱਲ ਰਹੇ ਪਕੌੜੇ, ਕੁਲਵਿੰਦਰ ਖਾ ਰਿਹਾ ਪਨੀਰ ਪਕੌੜੇ ਤੇ ਅਸੀਂ ਖਾ ਰਹੇ ਹਾਂ ਆਲੂ।
ਲੋਕਾਂ ਦੀ ਗੱਡੀ ਚੱਲਦਾ ਪੈਗ, ਸਾਡੀ ਗੱਡੀ ਦੇ ਪਕੌੜੇ।
ਅਸੀਂ ਗੱਡੀ 'ਚ ਬਹਿ ਕੇ ਆਰਾਮ ਨਾਲ ਖਾਣ ਲੱਗੇ, ਪਹਿਲਾਂ ਖਾ ਕੇ ਮੈਂ ਫੇਰ ਚੱਲਦੇ ਆਂ ਜਿੱਥੇ ਜਾਣਾ ਹਨਾ। ਉਹ ਚਲੋ ਜੀ, ਮਾਰਕੀਟ ਚੋਂ ਆ ਗਏ ਸੀ ਸ਼ਾਪਿੰਗ ਕਰਕੇ ਤੇ ਰਸਤੇ 'ਚ ਅਸੀਂ ਰੁਕੇ ਹਾਂ, ਮੈਂ ਵੀ ਸ਼ਾਪ ਠੀਕ ਹੈ ਜੀ, ਤੁਸੀਂ ਜ਼ਿਆਦਾ ਜਾਣਕਾਰੀ ਲੈਣੀ ਤਾਂ ਸਾਡੇ ਦੂਜੇ ਚੈਨਲ ਤੇ ਲੈ ਸਕਦੇ ਹੋ, ਮਿਸਟਰ ਐਂਡ ਮਿਸਿਸ ਬਾਸੀ ਤੇ।
ਇੱਥੇ ਵੀ ਜਦੋਂ ਮਾੜੀ ਜੀ ਕਿ
ਇਹਨਾਂ ਦੇ ਚੈਨਲ ਤੇ।
ਇਹਨਾਂ ਦੇ ਚੈਨਲ, ਆ ਜਿਹੜੇ ਖੜੇ ਨਾ,
ਇਹਨਾਂ ਦੇ ਚੈਨਲ ਤੇ।
ਹਾਂ, ਜਿਹੜੇ ਖੜੇ ਹੈਗੇ।
ਆ ਜਿਹੜੇ ਵਲੌਗਰ ਖੜੇ, ਇਹਨਾਂ ਚੈਨਲ ਤੇ ਲੈ ਲਿਓ।
ਹਾਂ, ਨਹੀਂ ਖੜੇ ਜਿਹੜੇ ਬੰਦਾ ਬੁੱਢੀ ਖੜੇ।
ਤੇ ਮੈਂ ਲਿਆ ਜੀ ਵਨੀਲਾ ਫਲੇਵਰ, ਬਹੁਤ ਹੀ ਬਹੁਤ ਹੀ ਟੇਸਟੀ ਵਨੀਲਾ ਫਲੇਵਰ, ਬਹੁਤ ਹੀ ਘੈਂਟ ਆ, ਤੇ ਇੱਕ ਵਾਰੀ ਜ਼ਰੂਰ ਟਰਾਈ ਕਰਿਓ ਤੁਸੀਂ ਵੀ।
ਲੈ ਵੀਰੇ, ਸਾਡੀ ਤੇ ਗਰਮੀਆਂ ਚ ਪੱਕੀ ਸਾਨੇ ਠੇਕਾ ਹੀ ਕਰ ਲਿਆ ਕਰੀ। ਸਾਡੇ ਬੰਦੇ ਘੱਟ ਆਏ ਨੇ ਅੱਜ, ਉਹ ਗੱਲ ਵੱਖਰੀ ਹੈ ਤੇ ਬੰਦੇ ਸਾਡੀ ਗੱਡੀ 'ਚ ਵੱਧ ਤੋਂ ਵੱਧ ਹੁੰਦੇ ਨੇ।
ਆ ਮੈਨੂੰ ਦਿਖਾਓ ਟੇਸਟ ਇਹਦਾ।
ਮੇਰੀ ਜ਼ਿਆਦਾ ਸਵਾਦ ਆ, ਮੇਰੀ ਜ਼ਿਆਦਾ ਸਵਾਦ ਆ।
ਤੂੰ ਕਿਹਦੇ ਲਈ?
ਆਹ ਵਨੀਲਾ ਸਵਾਦ ਹੁੰਦੀ ਜ਼ਿਆਦਾ।
ਠੀਕ ਹੈ, ਦੇਖ।
ਕੀ ਐਕਸਚੇਂਜ ਹੋ ਰਹੇ ਨੇ ਤੇ ਫਲੇਵਰ ਉਰੇ।
ਉਹ ਉੱਡ ਗਿਆ, ਉੱਡ ਗਿਆ। ਹੋਰ ਲੈ ਲੈ, ਹੋਰ ਲੈ ਲੈ।
ਉਹ ਤੇਰੇ ਵਾਲਾ ਭਰਾ ਤਾਂ ਮੈਨੂੰ।
ਹਾਂ, ਤੇ ਸੇਮ ਹੀ ਬਣਾਤਾ।
ਹੋਰ ਆ ਸੀ ਫਲੇਵਰ ਤੇ ਆ ਇਹਨਾਂ ਦੇ ਰੇਟ ਲਿਖੇ ਹੋਏ ਨੇ।
ਮੈਂ ਮੰਮਾ ਦਾ ਫੇਵਰਟ ਹੋਣਾ ਜਿਹੜਾ ਆਪਾਂ ਨੂੰ ਨਾਲ ਦੇ ਹਾਂ ਇਹ ਸਾਰਾ।
ਮੁੱਕ ਗਈ।
ਬਸ ਹੁਣ ਰੋਟੀ ਖਤਮ, ਥੋੜੀ ਜਿਹੀ ਰਹਿ ਗਈ।
ਗੱਡੀ ਦੇ ਵਿੱਚ ਹੀ ਨਾਲ।
ਬਸ ਹੁਣ ਚਮਚਾ ਨਾ ਖਾ ਲਓ।
ਆ ਜਾਣੀ ਗੱਡੀ ਬਸ, ਅੰਦਰ ਨੇ ਕਹਿਤਾ ਹੋਰ।
ਚਲੋ ਚੱਲੀਏ, ਆ ਜਾਓ।
ਚਲੋ ਯਾਰ, ਖਾਣੇ ਓਕੇ ਵੀਰੇ, thank you, ਬਹੁਤ ਵਧੀਆ ਲੱਗਿਆ।
Okay, thank you.
Thank you ਵੀਰੇ।
ਲਓ ਜੀ, ਬਾਜ਼ਾਰੋਂ ਆ ਗਏ ਸੀ ਅਸੀਂ ਤੇ ਇਹ ਚੱਲੇ ਨੇ ਹੁਣ ਵਾਪਸ। ਹੁਣ ਸਿੱਧੇ ਸੁਨਾਮ ਰੁਕਣਾ ਤੁਸੀਂ
ਬਹੁਤ ਨਾ ਘੰਟਾ 2 ਘੰਟੇ ਦਾ ਕੰਮ ਮੈਨੂੰ ਨਾਮ 2 ਘੰਟੇ ਦਾ ਕੰਮ।
ਹੈ? 2 ਘੰਟੇ ਦਾ ਕੰਮ ਸੁਨਾਮ ਮਾਰ ਜਿਓ ਕਿਤੇ ਤੁਸੀਂ ਅੱਧੀ ਰਾਤ ਜਾਣਾ ਘਰੇ।
ਓਏ, ਬੈਲਾਂ ਮਾਰਨ ਲੱਗ ਰਿਹਾ।
ਨਹੀਂ ਕਰਦਾ।
ਇਹਨੂੰ ਕੀ ਹੋ ਰਿਹਾ ਹੈ?
ਬਸ ਉਹੀ।
ਚਲੋ ਬੈਠ ਮੰਗਦੇ ਆ, ਆਇਆ
ਜਾ ਜਾ ਮੰਗਤੇ।
ਚਲੋ ਬਾਏ, ਬੰਦ ਕਰ ਦਿੰਦੀ।
ਬਾਏ।
ਬਾਏ ਮੰਗਤੇ, ਮੰਗਤੇ ਬਾਏ।
ਬਾਏ।
ਤੂੰ ਹੀ
ਉਤਰੀ ਕਿੱਥੇ ਆ?
ਪੁੱਤਰੀ ਆ ਤੁਹਾਡੀ ਪੁੱਤਰੀ, ਬਾਬਾ ਬੁਲਾ ਰਹੇ, ਉਧਰ ਆ।
ਮੈਨੂੰ ਇੱਕ ਮਿੰਟ, ਖੜੇ ਹੋ,
ਆ ਵੇ ਲਾਓ, ਕਿੱਥੇ ਵੜ ਗਿਆ ਸੀ?
ਖੜੇ ਹੋ, ਖੜੇ ਹੋ, ਖੜੇ ਹੋ, ਖੜੇ ਹੋ।
ਇਹ ਕੀ ਹੋ ਰਿਹਾ?
ਆ ਦੇਖ ਲਓ।
ਇਹ ਕੀ ਹੋ ਰਿਹਾ?
ਪੜਾਈ ਕਰਨੀ ਚੰਗਾ।
ਸਿਮੂ ਨੂੰ ਧੱਕੇ ਨਾਲ ਬਿਠਾ ਲਿਆ ਫਤਿਹ ਹੈ।
ਮੈਂ ਨੀ ਇਹਨੂੰ ਯਾਰ ਕਰਨੀ ਏ। ਪਤਾ ਨਹੀਂ ਹੈ।
ਮੰਮਾ ਵੀ ਕਹਿ ਰਹੀ ਹੈ ਕਿਸ਼ਮਿਸ਼ ਬਦਾਮ ਖਾ ਲਏ ਨੇ।
ਹਾਂ, ਮਾਰ ਜੋ ਉੱਥੇ ਅੰਦਰ ਦੇੜੀ ਗਿਆ ਸਮਾਨ।
ਪਰਨੀਤ ਤਾਂ ਨੇੜੇ ਵੀ ਲੱਗਦਾ ਵੀ ਲੈਣਾ ਜਾਣਾ, ਕੋਈ ਗੱਲ ਨਹੀਂ, ਪੜ੍ਹਾਈ ਕਰ ਲਈ ਮੇਰਾ ਪੁੱਤਰ।
ਬਾਏ।
ਕੋਈ ਨਾ।
ਚੰਗਾ, ਕੋਟ ਪਾ ਲਈ, ਕੋਟ ਪਾ ਲਈ, ਕੋਈ ਕੋਟ ਚੰਗਾ ਮੇਰਾ ਮੰਮਾ ਲੈ ਕੇ ਅੰਦਰ ਬਹਿ ਜਾ ਝਾੜੀ।
Bye bye bye, okay.
ਬੱਚਾ ਪਾਰਟੀ ਕਿਆ ਫੋਨ ਦੇਖੇ ਜਾ ਰਹੇ ਨੇ? ਖੜੇ ਹੋ ਜਾਓ। ਹੈਂ, ਕੀ ਅਸੀਂ ਪੜ੍ਹਦੇ ਪਏ ਹਾਂ ਜੀ ਲੈਪਟਾਪ ਲੈ ਕੇ? ਹੈਂ,
ਨਹੀਂ ਨਹੀਂ, ਹਲੇ ਮੇਰਾ ਪੜਨ ਦਾ ਟਾਈਮ ਕਿੱਥੇ ਹੋਇਆ? ਹਲੇ ਤਾਂ ਟਿਊਸ਼ਨ ਤੋਂ ਆਈ ਹਾਂ, ਹਲੇ ਥੋੜੀ ਪੜੂੰਗੀ ਮੈਂ।
ਤੇ ਚਲੋ ਬਸ ਬੇਟਾ, ਬਟ ਮੈਂ ਲੱਗੀ ਹਾਂ, ਆਟਾ ਗੁੱਝਿਆ ਗਿਆ ਤੇ ਰੋਟੀ ਬਣਾਉਣੀ, ਰੋਟੀ ਖਾਓ, ਠੀਕ ਹੈ?
ਠੀਕ।
ਭੁੱਖ ਲੱਗੀ ਸੀ ਨਾ ਕਹਿ ਰਹੇ ਤੁਸੀਂ?
ਕੀ ਬਣਾਓਗੇ?
ਆਲੂ ਮਟਰ ਦੀ ਸਬਜ਼ੀ ਹੈ ਤੇ ਨਾਲ ਫੁਲਕੇ ਨੇ।
ਤੇ ਨਾਲ ਰੋਟੀਆਂ। ਨਹੀਂ,
ਹੋਰ ਕੀ ਖਾਣਾ? ਲੈ ਦੇਖੋ ਇੱਧਰ ਦਮੂ ਦੇ ਕੰਮ ਦੇਖੋ। ਕੀ ਖਾਣਾ?
ਸੱਚੀ ਦਿਲ ਨਹੀਂ ਕਰ ਰਿਹਾ ਖਾਣ ਦਾ।
ਦੱਸ ਤਾਂ ਸਹੀ ਕੀ ਖਾਣਾ, ਦੱਸ ਤਾਂ ਸਹੀ ਮੈਨੂੰ।
ਕੁਛ ਟੇਸਟੀ ਜਿਹਾ ਬਣਾਓ।
ਟੇਸਟੀ ਬਣਨਗੇ ਆਲੂ ਮਟਰ ਤੇ ਨਾਲ ਫੁਲਕੇ।
ਇਹ ਯਾਰ ਮਮਾ, ਕੀ ਗੰਦਾ ਜਿਹਾ ਕੰਬੀਨੇਸ਼ਨ।
ਇੱਧਰ ਗੇਮ ਚੱਲ ਰਹੀ ਇੱਧਰ। ਕਰਦੀ ਮੰਮਾ ਨੂੰ ਫੋਨ ਮੈਂ। ਹੂੰ।